ਆਜੋ ਜੀ, ਆਪਾਂ ਅੱਜ ਪਾਕਿਸਤਾਨੀ ਬਾਜੂ ਦੀ ਕਟਿੰਗ ਸਿੱਖੀਏ। ਪੂਰੇ ਪਰਫੈਕਟ ਤਰੀਕੇ ਨਾਲ ਤੁਹਾਨੂੰ ਪਾਕਿਸਤਾਨੀ ਬਾਜੂ ਦੀ ਕਟਿੰਗ ਸਿਖਾਉਂਗੀ ਅੱਜ ਮੈਂ।
ਹੈਲੋ ਜੀ, ਤੁਹਾਡਾ ਮੇਰੀ ਨਵੀਂ ਵੀਡੀਓ 'ਤੇ ਸਵਾਗਤ ਹੈ ਜੀ। ਅੱਜ ਤੁਹਾਡੇ ਲਈ ਇੱਕ ਨਵੀਂ ਜਾਣਕਾਰੀ ਲੈ ਕੇ ਫੇਰ ਹਾਜ਼ਰ ਹਾਂ ਜੀ। ਅੱਜ ਤੁਹਾਨੂੰ ਅਸੀਂ ਪਾਕਿਸਤਾਨੀ ਬਾਜੂ ਦੀ ਕਟਿੰਗ ਦੱਸਾਂਗੇ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਹਾਂਜੀ, ਬਾਂਹ ਦੀ ਜਿਹੜੀ ਲੰਬਾਈ ਹੈ ਆਪਣੀ ਸਾਢੇ ਸੋਲਾਂ ਇੰਚ ਤਿਆਰ ਹੈ ਜੀ, ਆਪਾਂ ਸਾਢੇ ਸਤਾਰਾਂ ਰੱਖੀ ਹੈ। ਇਹਦੀ ਜਿਹੜੀ ਲੰਬਾਈ ਹੈ ਜੀ ਆਪਾਂ ਇੱਕ ਇੰਚ ਵੱਧ ਰੱਖੀ ਹੈ, ਕਿਉਂਕਿ ਥੋੜੀ ਥੋੜੀ ਮੂਹਰੋਂ ਫੋਲਡਿੰਗ ਹੁੰਦੀ ਹੈ ਜੀ ਇਹ, ਤੇ ਅੱਧਾ ਇੰਚ ਉੱਪਰੋਂ ਆਪਣੇ ਮੋਢੇ 'ਚ ਆਊਗੀ ਜੀ ਇਹ। ਤੇ ਸਭ ਤੋਂ ਪਹਿਲਾਂ ਜੀ ਉੱਪਰੋਂ ਆਪਾਂ ਤਿੰਨ ਇੰਚ ਨੀਚੇ ਨੂੰ ਡਾਊਨ ਲਾਵਾਂਗੇ ਜੀ, ਇਸ ਤਰ੍ਹਾਂ ਜੀ। ਇਹਦਾ ਆਪਾਂ ਨਿਸ਼ਾਨ ਸਿੱਧੇ ਕਰ ਲਾਂਗੇ ਜੀ, ਇਸ ਤਰ੍ਹਾਂ ਜੀ। ਇਸ ਤੋਂ ਬਾਅਦ ਆਪਾਂ ਇਹਦਾ ਮੋਢਾ ਲਵਾਂਗੇ ਜੀ। ਮੋਢਾ ਆਪਣਾ ਹੈਗਾ ਸਾਢੇ ਸੱਤ। ਹਾਂਜੀ, ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ ਤੁਸੀਂ ਮੋਢਾ ਕਿਹੜੇ ਹਿਸਾਬ ਨਾਲ ਰੱਖਿਆ ਜੀ ਬਾਂਹ ਦਾ। ਹਾਂਜੀ, ਆਪਾਂ ਸੂਟ ਦੀ ਫਿਟਿੰਗ ਦੇ ਹਿਸਾਬ ਨਾਲ ਮੋਢਾ ਰੱਖਦੇ ਹਾਂ ਜੀ। ਜਿੰਨਾ ਉਹਨਾਂ ਦੀ ਫਿਟਿੰਗ ਦੇ ਹਿਸਾਬ ਨਾਲ ਮੋਢਾ ਹੁੰਦਾ ਜੀ, ਆਪਾਂ ਓਨਾ ਹੀ ਬਾਂਹ ਦੀ ਕਟਿੰਗ 'ਚ ਮੋਢਾ ਰੱਖਦੇ ਹਾਂ। ਇੱਥੇ ਉਹਨਾਂ ਦਾ ਮੋਢਾ ਜੀ ਆਊਗਾ ਸਾਢੇ ਸੱਤ ਤਿਆਰ ਆਊਗਾ ਜੀ ਬਾਂਹ 'ਚ ਉਹਨਾਂ ਦੇ 'ਚ। ਇਸ ਤੋਂ ਬਾਅਦ ਜੀ ਆਪਾਂ ਬਾਂਹ ਦੀ ਗੁਲਾਈ ਪਾਵਾਂਗੇ ਇਸ ਤਰੀਕੇ ਨਾਲ ਜੀ। ਆਹ ਹੋ ਗਈ ਬਾਹਰਲੀ ਸਾਈਡ ਦੀ ਗੁਲਾਈ ਹੋ ਗਈ ਜੀ। ਤੇ ਇਸ ਤੋਂ ਬਾਅਦ ਜੀ ਅੱਧਾ ਇੰਚ ਦਾ ਨਿਸ਼ਾਨ ਲਾ ਕੇ ਆਪਾਂ ਅੰਦਰਲੀ ਸਾਈਡ ਦੀ ਗੁਲਾਈ ਪਾਵਾਂਗੇ ਜੀ ਇਹ। ਇਸ ਤਰ੍ਹਾਂ ਜੀ। ਉੱਪਰੋਂ ਤਾਂ ਸੇਮ ਤੁਸੀਂ ਬਾਂਹ ਦੀ ਕਟਿੰਗ ਉਵੇਂ ਹੀ ਰੱਖਣੀ ਹੈ ਜੀ, ਜਿਵੇਂ ਆਪਾਂ ਤੁਸੀਂ ਨਾਰਮਲ ਬਾਂਹ ਦੀ ਰੱਖਦੇ ਆ। ਇਸ ਤੋਂ ਬਾਅਦ ਜੀ ਆਪਾਂ ਇੱਕ ਨਿਸ਼ਾਨ ਇੱਥੇ ਲਾਉਣਾ ਹੈ ਜੀ ਆਪਣੀ ਬਾਂਹ ਦੀ ਕੂਹਣੀ ਤੀਕ, ਜਿੱਥੇ ਆਪਣੀ ਕੂਹਣੀ ਹੁੰਦੀ ਹੈ ਜੀ ਉੱਥੇ ਤੀਕ ਨਿਸ਼ਾਨ ਲਾਉਣਾ। ਤੇ ਆਪਣੀ ਬਾਂਹ ਦੀ ਕੂਹਣੀ ਹੈਗੀ ਹੈ ਜੀ ਗਿਆਰਾਂ ਇੰਚ ਤੇ ਹੈ ਜੀ। ਆਪਣੀ ਬਾਂਹ ਦੀ ਕੂਹਣੀ ਹੈਗੀ ਹੈ ਜੀ ਗਿਆਰਾਂ ਇੰਚ ਤੇ ਆਪਾਂ ਅੱਧਾ ਇੰਚ ਵੱਧ ਲਾਵਾਂਗੇ ਜੀ, ਸਾਢੇ ਗਿਆਰਾਂ ਤੇ ਨਿਸ਼ਾਨ ਲਾਵਾਂਗੇ ਇਹ। ਤੇ ਇਸ ਨਿਸ਼ਾਨ ਨੂੰ ਵੀ ਆਪਾਂ ਸਿੱਧਾ ਕਰ ਲਾਂਗੇ ਜੀ। ਪਾਕਿਸਤਾਨੀ ਬਾਂਹ ਦੀ ਗੁਲਾਈ ਤੁਸੀਂ ਉੱਥੋਂ ਬਣਾਉਣੀ ਹੈ ਜੀ ਤੁਸੀਂ ਜਿੱਥੇ ਤੁਹਾਡੀ ਬਾਂਹ ਦੀ ਕੂਹਣੀ ਹੁੰਦੀ ਹੈ ਜੀ। ਦੇਖੋ ਜੀ, ਆਪਣੀ ਆਹ ਬਾਂਹ ਹੈਗੀ, ਇੱਥੇ ਆਪਣੀ ਕੂਹਣੀ ਹੈ ਜੀ, ਇੱਥੋਂ ਆਪਣੀ ਪਾਕਿਸਤਾਨੀ baju cutting ਹੋਊਗੀ ਜੀ। ਇਸ ਚੀਜ਼ ਤੋਂ ਇੱਥੇ ਆਪਣੀ ਗੁਲਾਈ ਬਣਨੀ ਆ, ਠੀਕ ਹੈ ਜੀ। ਤੇ ਆਪਣਾ ਇੱਥੋਂ ਹੈਗਾ ਜੀ ਕੂਹਣੀ ਦਾ ਰਾਉਂਡ ਹੈਗਾ ਜੀ, ਆਪਣੀ ਕੂਹਣੀ ਆ, ਦੇਖੋ ਇੱਥੋਂ ਆਪਣੀ ਕੂਹਣੀ ਦਾ ਰਾਉਂਡ ਹੈਗਾ ਜੀ ਇੱਥੋਂ ਸਾਢੇ ਪੰਜ ਇੰਚ ਆ ਜੀ, ਠੀਕ ਹੈ ਜੀ। ਇੱਥੇ ਆਪਾਂ ਇੱਕ ਇੰਚ ਵੱਧ ਲਾਵਾਂਗੇ, ਸਾਢੇ ਛੇ ਇੰਚ ਤੇ ਨਿਸ਼ਾਨ। ਸਾਢੇ ਪੰਜ ਇੰਚ ਆਪਣੀ ਤਿਆਰ ਗੁਲਾਈ ਹੈ ਜੀ ਤੇ ਇੱਕ ਇੰਚ ਆਪਾਂ ਵੱਧ ਲਾਵਾਂਗੇ ਜੀ, ਜਿਹੜਾ ਕਿ ਆਪਣਾ ਕਟਿੰਗ ਵਾਲਾ ਹੋ ਗਿਆ ਜੀ ਇਹ। ਇਸ ਤੋਂ ਬਾਅਦ ਜੀ ਜਿਹੜੀ ਤੁਸੀਂ ਮੂਰੀ ਬਣਾਉਣੀ ਬਾਂਹ ਦੀ, ਉਹ ਆਪਣੀ ਪੂਰੀ ਤਿਆਰ ਹੀ ਰੱਖਣੀ ਆ। ਦੇਖੋ ਜੀ, ਆਪਣੀ ਤਿਆਰ ਨੌਂ ਇੰਚ ਕੱਪੜਾ ਹੈ ਤੇ ਨੌਂ ਇੰਚ ਆਪਾਂ ਪੂਰਾ ਤਿਆਰ ਰੱਖਾਂਗੇ। ਇਸ ਤੋਂ ਬਾਅਦ ਕੀ ਕਰਨਾ ਜੀ, ਇਹਨਾਂ ਨਿਸ਼ਾਨਾਂ ਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਦੇਣਾ, ਇੱਥੋਂ ਇਸ ਤਰੀਕੇ ਨਾਲ ਜੀ ਤੇ ਇਸ ਤਰ੍ਹਾਂ, ਤੇ ਇਹਨੂੰ ਵੀ ਆਪਾਂ ਇਸ ਤਰੀਕੇ ਨਾਲ ਮਿਲਾ ਦੇਣਾ ਜੀ। ਦੇਖੋ ਜੀ, ਆਪਣੇ ਨਿਸ਼ਾਨ ਲੱਗ ਗਿਆ। ਇਹ ਆਪਣੇ ਸਿਲਾਈ ਵਾਲੇ ਨਿਸ਼ਾਨ ਹੋ ਗਏ ਜੀ, ਇਹ ਆਪਣੇ ਕਟਾਈ ਵਾਲੇ ਨਿਸ਼ਾਨ ਹੋ ਗਏ ਜੀ। ਇਸ ਤੋਂ ਬਾਅਦ ਜਿਹੜੀ ਆਪਣੀ ਆਹ ਵਾਲੀ ਨਿਸ਼ਾਨ ਹੈ, ਇੱਥੇ ਤਿਕੋਣਾ ਬਣ ਗਿਆ ਜੀ ਆਪਾਂ ਨੂੰ ਜਿਹੜਾ। ਇਸ ਤੋਂ ਬਾਅਦ ਜੀ ਆਪਣਾ ਆਹ ਵਾਲਾ ਨਿਸ਼ਾਨ ਜਿਹੜਾ ਤਿਕੋਣਾ ਬਣ ਗਿਆ, ਇਹਨੂੰ ਆਪਾਂ ਇਸ ਤਰੀਕੇ ਨਾਲ ਕਟਿੰਗ ਨਹੀਂ ਕਰਨਾ ਜੀ। ਜੇ ਆਪਾਂ ਇਸ ਤਰੀਕੇ ਨਾਲ ਕਟਿੰਗ ਕਰਾਂਗੇ ਤਾਂ ਇਹਤੇ ਤਿੱਖੀ ਜਿਹੀ ਨੋਕ ਨਿਕਲ ਆਊਗੀ, ਤੇ ਆਪਾਂ ਇੱਥੋਂ ਜੀ ਗੁਲਾਈ ਬਣਾ ਦੇਣੀ ਹੈ ਇਸ ਤਰੀਕੇ ਨਾਲ। ਇਸ ਤਰ੍ਹਾਂ ਕਟਾਈ 'ਚ ਵੀ ਆਪਾਂ ਇਸ ਤਰੀਕੇ ਨਾਲ ਗੁਲਾਈ ਬਣਾ ਦੇਣੀ ਹੈ ਜੀ। ਇਸ ਤਰ੍ਹਾਂ ਗੁਲਾਈ ਬਣੂਗੀ ਜੀ ਇਹ। ਇਸ ਤਰੀਕੇ ਨਾਲ ਜੀ ਗੁਲਾਈ ਬਣ ਕੇ ਕਟਿੰਗ ਹੋਊਗੀ ਤੇ ਸਿਲਾਈ ਵੀ ਆਪਣੀ ਇਸ ਤਰੀਕੇ ਨਾਲ ਲੱਗੂਗੀ, ਜਿਹਦੇ ਨਾਲ ਕਿ ਆਪਣੀ ਇੱਥੋਂ ਜਿਹੜੀ ਗੁਲਾਈ ਹੈ ਜੀ ਸੋਹਣੀ ਬਣ ਜੇ। ਇਸ ਤੋਂ ਬਾਅਦ ਆਪਾਂ ਇੱਥੋਂ ਨੂੰ ਕਟਿੰਗ ਕਰਾਂਗੇ। ਉੱਪਰਲਾ ਪੱਲਾ ਚੱਕਾਂਗੇ ਇਸ ਤਰੀਕੇ ਨਾਲ। ਲਓ ਜੀ, ਆਪਣੀ ਇਹ ਪਾਕਿਸਤਾਨੀ ਬਾਂਹ ਦੀ ਕਟਾਈ ਹੋ ਗਈ ਜੀ। ਇਸ ਤੋਂ ਬਾਅਦ ਇੱਥੇ ਆਪਾਂ ਜਿਹੜੀ ਫੋਲਡਿੰਗ ਕਰਨਾ ਜੀ, ਫੋਲਡਿੰਗ ਆਪਾਂ ਅੱਧੇ ਇੰਚ ਦੀ ਫੋਲਡਿੰਗ ਕਰਨੀ ਹੈ ਇੱਥੋਂ, ਤੇ ਇਸ ਨਿਸ਼ਾਨ ਨੂੰ ਵੀ ਆਪਾਂ ਇਸ ਤਰੀਕੇ ਨਾਲ ਸਿੱਧੇ ਕਰ ਲਾਂਗੇ ਜੀ। ਜਿਹੜੀ ਕਿ ਆਪਣੀ ਫੋਲਡਿੰਗ ਹੋਣੀ ਹੈ ਜੀ, ਇਹ ਇਹ ਥੋੜੀ ਥੋੜੀ ਫੋਲਡਿੰਗ ਹੋਊਗੀ ਜੀ ਇੱਥੋਂ। ਤੇ ਬਾਂਹ ਕਟਿੰਗ ਤੋਂ ਬਾਅਦ ਜੀ ਆਪਣੀ ਇਸ ਤਰੀਕੇ ਨਾਲ ਬਾਜੂ ਬਣ ਜੂਗੀ। ਦੇਖੋ ਜੀ, ਇਸ ਤਰ੍ਹਾਂ। ਤੇ ਸੋ ਫਰੈਂਡਸ, ਆਪਣੀ ਬਾਂਹ ਦੀ ਕਟਿੰਗ ਹੋ ਗਈ ਜੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।